ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨ ਜਸਵੰਤ ਸਿੰਘ ਖਾਲਸਾ ਜੀ ਦੀ ਬਰਸ਼ੀ ਨੂੰ ਸਨਮੁਖ ਰੱਖਦੇ ਹੋਏ ਤਲਵੰਡੀ ਭਾਈ ਤੋਂ ਇੱਕ ਜਥਾ ਉਹਨਾਂ ਦੀ ਬਰਸ਼ੀ ਮਨਾਉਣ ਲਈ ਰਵਾਨਾ ਹੋਇਆ। ਤਲਵੰਡੀ ਭਾਈ ਦੇ ਚੌਂਕ ਤੋਂ ਪ੍ਰੈਟੀ ਖਾਲਸਾ ਜੀ ਨੇ ਉਹਨਾਂ ਨਾਲ ਕੁਝ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਨਾਲ ਗੱਲਬਾਤ ਦੇ ਕੁਝ ਅੰਸ਼ ਔਰ ਉਹਨਾਂ ਦਾ ਮਿਸ਼ਨ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਸਵੰਤ ਸਿੰਘ ਜੀ ਮਾਨਕ ਤਲਵੰਡੀ ਭਾਈ ਜੀ, ਕਿੰਨਵੀਂ ਬਰਸੀ ਤੇ ਚੱਲੇ ਆ ਖਾਲੜਾ ਸਾਹਿਬ ਜੀ ਦੀ?
ਜੇ ਬਰਸੀ ਹੈ ਨਾ, ਖਾਲੜਾ ਸਾਹਿਬ ਦੀ ਬਰਸੀ, ਮੈਂ ਤਾਂ 2007 ਤੋਂ ਮਤਲਬ ਇਹਨਾਂ ਨਾਲ ਚੱਲਿਆ। ਅੱਜ ਤੋਂ 2007 ਤੋਂ 25 ਤੱਕ ਲਾ ਲਓ ਕਿੰਨੀ ਬਰਸੀ ਹੋ ਗਈ। ਤੇ ਬਾਕੀ ਇਹ ਹੈ ਵੀ ਹਰ ਬਰਸੀ ਤੇ ਅਸੀਂ ਸੰਗਤਾਂ ਵੱਧ ਤੋਂ ਵੱਧ ਲੈ ਕੇ ਜਾਂਦੇ ਹਾਂ, ਤੇ ਕਿਉਂਕਿ ਸ਼ਹੀਦਾਂ ਦੇ ਸਨਮਾਨ ਸਾਨੂੰ ਜ਼ਰੂਰੀ ਹੈ। ਸ਼ਹੀਦਾਂ ਦੇ ਸਨਮਾਨ ਵਾਸਤੇ ਸਾਨੂੰ ਸੰਗਤਾਂ ਨੂੰ ਪ੍ਰੇਰਿਤ ਵੀ ਕਰਨਾ ਚਾਹੀਦਾ ਤੇ ਸੰਗਤਾਂ ਨੂੰ ਨਾਲ ਲੈ ਕੇ ਜਾਣਾ ਚਾਹੀਦਾ, ਕਿਉਂਕਿ ਸ਼ਹੀਦਾਂ ਦੇ ਸਿਰ ਤੇ ਇਹ ਸਮਾਜ ਦੀ ਧਰਤੀ ਖੜ੍ਹੀ ਹੈ।
ਨਹੀਂ, ਆਉਂ ਤੁਹਾਡੀ ਭਾਵਨਾ ਨੂੰ ਰੰਗ ਆਈ ਜੀ। ਚੌਂਕ ਦੇ ਵਿੱਚ ਵੀ ਖਾਲੜਾ ਸਾਹਿਬ ਦੀ ਬਰਸੀ ਦੇ ਸਮਾਰਕ ਝੰਡੇ ਲਵਾਏ ਆ ਸਾਰੇ ਕਿਤੇ। ਹੋਰ ਪਿੰਡਾਂ 'ਚੋਂ ਵੀ ਸੰਗਤ ਆ ਰਹੀ ਆ, ਜਥੇ ਸਾਰੇ ਪਹੁੰਚੇ ਆ ਤੁਹਾਡੇ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੀ ਵਾਰੀ ਨੂੰ ਆਪਾਂ ਦੋ ਬੱਸਾਂ ਲੈ ਕੇ ਜਾਇਆ ਕਰਾਂਗੇ। ਚਲੋ ਐਤਕੀ ਇੱਕ ਹੀ ਬਹੁਤ ਆ। ਪਿੰਡਾਂ ਦੇ ਵਿੱਚ ਹੌਲੀ ਹੌਲੀ ਸਿੰਘ ਤੁਹਾਡੇ ਨਾਲ ਜੁੜਦੇ ਜਾਣਗੇ। ਤੇ ਅੱਗੇ ਆਪਣਾ ਮਿਸ਼ਨ ਕੀ ਆ ਵੀ ਆਪਾਂ ਹੁਣ ਕੀ ਹੱਕ ਸੱਚ ਤੇ ਪਹੁੰਚਣਾ ਚਾਹੁੰਦੇ ਆ?
ਹੱਕ ਸੱਚ ਦੇ, ਸਾਡੇ ਹੱਕ ਸੱਚ ਦੀ ਸਰਕਾਰ ਹੋਵੇ, ਹੱਕ ਸੱਚ ਦਾ ਸਾਨੂੰ ਨਿਆਂ ਮਿਲੇ। ਸਾਡੇ ਨਾਲ ਜਿਹੜੀ ਵੀ ਸਰਕਾਰ ਉਹਨੂੰ ਧੋਖਾ ਕਰਦੀ ਹੈ, ਤੇ ਇਸ ਕਰਕੇ ਹੱਕ ਸੱਚ ਦੀ ਸਰਕਾਰ ਹੋਵੇ, ਹੱਕ ਸੱਚ ਦੇ ਬੰਦੇ ਹੋਣ ਔਰ ਵਧੀਆ ਬੰਦੇ ਹੋਣ, ਵਧੀਆ ਹੀ ਸਰਕਾਰਾਂ ਬਣਨ, ਜਿਹੜਾ ਲੋਕਾਂ ਨੂੰ ਨਿਆਂ ਮਿਲੇ। ਤੇ ਅੱਜ ਤੱਕ ਕਿਸੇ ਨੂੰ ਨਿਆਂ ਨਹੀਂ ਮਿਲਿਆ, ਨਾ ਕਿ ਸਰਕਾਰ ਨੇ ਦਿੱਤਾ ਹੀ ਹੈ। ਇਸ ਕਰਕੇ ਇਹ ਜਥੇਬੰਦੀਆਂ ਇਕੱਤਰ ਕਰ ਰਹੇ ਹਾਂ। ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।